ਸਰੋਂ ਦਾ ਤੇਲ ਬਾਈ ਜੀ ਇੰਨਾ ਫਾਇਦਾ ਨਾ ਪਸ਼ੂਆਂ ਨੂੰ। ਤੁਹਾਡਾ ਜਿਹੜਾ ਪਸ਼ੂ ਲਿੱਸਾ ਗਾ, ਜੇ ਤੁਹਾਡਾ ਕੋਈ ਪਸ਼ੂ ਲਿੱਸਾ, ਉਹਨੂੰ ਰਾਜੀ ਕਰਨਾ ਨਾ, ਜਾਂ ਆਮ ਹੀ ਬਹੁਤ ਭਰਾ ਨਾ ਬਾਈ ਐਂ ਫੋਨ ਕਰਦੇ ਆ, ਬਾਈ ਅਸੀਂ ਕਿਹੜਾ ਪਾਊਡਰ ਪਾਈਏ, ਸਾਡੀਆਂ ਝੋਟੀਆਂ ਨਹੀਂ ਗੱਭਣ ਹੁੰਦੀਆਂ ਜਾਂ ਉਹ ਹੀਟ ਨਹੀਂ ਕੱਢਦੀਆਂ। ਓਏ ਘਰ ਦੀਆਂ ਤੁਸੀਂ ਚੀਜ਼ਾਂ ਪਾਓ ਵੀਰੇ, ਤੁਸੀਂ ਕੇਰਾਂ ਘਰ ਦਾ ਸਮਾਨ ਤਾਂ ਪਾ ਕੇ ਦੇਖੋ। ਆ ਹੁਣ ਘਾਣੀ ਕਢਾ ਕੇ ਲਿਆਏ ਆ, ਆਹ ਸਰੋਂ ਦੀ ਖੰਡ ਆ ਬਾਈ, ਪੂਰਾ ਵਧੀਆ ਚੀਜ਼ ਹੈ ਜਿਹੜੀ, ਜਿਵੇਂ ਆਹ ਅਸਰ ਝੋਟੀਆਂ ਲਾ ਲਓ, ਜਾਂ ਜਿਹੜੀ ਤੁਹਾਡੀ ਹਜੇ ਪਸ਼ੂ ਹੀਟ 'ਚ ਨਹੀਂ ਆਇਆ, ਛੋਟੇ ਕਟਰੂਆਂ ਨੂੰ ਵੀ ਪਾਉਣੇ, ਨਿਰਾ ਪ੍ਰੋਟੀਨ ਆ ਵੀਰੇ ਇਹਦੇ 'ਚ, ਨਿਰਾ ਪ੍ਰੋਟੀਨ ਜਿਹਨੂੰ ਕਹਿ ਦਈਏ। ਚੰਗੀਆਂ ਫੀਡਾਂ ਲਿਆਉਣੇ ਨਾ, ਕੋਈ ਤੁਸੀਂ ਮਹਿੰਗੀ ਫੀਡ ਲਿਆਉਂਗੇ ਕਿਸੇ ਕੰਪਨੀ ਦੀ, ਨਾ ਤਾਂ ਉਹ 'ਚ ਇਹੋ ਜਿਹੀ ਮਾਤਰਾ ਹੁੰਦੀ ਹੈ ਵੀਰੇ, ਤੇ ਨਾ ਉਹ ਇਹੋ ਜਿਹਾ ਕੰਮ ਕਰੇ। ਜਿਵੇਂ ਨਿਰਾ ਘਿਓ ਕਹਿ ਦਈਏ, ਉਹ ਚੀਜ਼ ਆ ਪਸ਼ੂਆਂ ਵਾਸਤੇ ਤਾਂ। ਘਰ ਘਾਣੀ ਤਾਂ ਹਰੇਕ ਭਰਾ ਹੀ ਕਢਾ ਕੇ ਲਿਆਉਂਦਾ, ਇਹ ਚੀਜ਼ ਵਰਤੋ ਇੱਕ ਬਾਈ, ਤੇਲ ਨਹੀਂ ਕੋਈ ਭਰਾ ਪਾਉਂਦਾ। ਸਰੋਂ ਦਾ ਤੇਲ ਬਾਈ ਜੀ ਇੰਨਾ ਫਾਇਦਾ ਨਾ ਪਸ਼ੂਆਂ ਨੂੰ। ਤੁਹਾਡਾ ਜਿਹੜਾ ਪਸ਼ੂ ਲਿੱਸਾ ਗਾ, ਜੇ ਤੁਹਾਡਾ ਕੋਈ ਪਸ਼ੂ ਲਿੱਸਾ, ਉਹਨੂੰ ਰਾਜੀ ਕਰਨਾ ਨਾ, ਜਾਂ ਬਾਈ ਜੀ ਜਿਵੇਂ ਹੁਣ ਆਪਣੀ ਰੌਣਕ ਸੂਣ ਵਾਲੀ ਆ, ਆਹ 12-13 ਕਿਲੋ ਦੀ ਪੀਪੀ ਜੀ ਆ, ਸਾਰਾ ਤੇਲ ਇਹਨੂੰ ਪਾਉਂਗਾ। ਪਾਉਣਾ ਕਿਵੇਂ ਆ ਦੋਸਤੋ? ਪਹਿਲਾਂ ਵੀ ਮੈਂ ਦੱਸਿਆ, ਜਿਹੜੀਆਂ ਤਾਂ ਮੱਝਾਂ ਆਪਣੀਆਂ ਬਾਈ ਜੀ ਗੱਭਣ ਆ, ਗੱਭਣ ਪਸ਼ੂ ਨੂੰ ਇਹ ਸਾਰਾ ਤੇਲ ਨਾ ਪੂਰਾ ਕਾੜ੍ਹ ਕੇ ਐਨ ਜਮਾ ਤੱਤਾ ਕਰਕੇ ਜਦੋਂ ਉਬਲ ਗਿਆ, ਇਹਦਾ ਕਣ ਭੰਨ ਕੇ ਰੱਖ ਲਾਂਗੇ। ਜਦੋਂ ਇਹ ਵੀਰੇ ਠੰਡਾ ਹੋ ਜੂ, ਉਦੋਂ ਬਾਅਦ ਚ ਰੋਜ਼ ਦਾ 100 ਤੋਂ 150 ਗ੍ਰਾਮ ਇੱਕ ਦਿਨ ਦਾ ਇਹਨੂੰ ਪਾਈ ਜਾਵਾਂਗੇ। ਮਹੀਨਾ ਪਹਿਲਾਂ ਤੁਸੀਂ ਜਾਂ ਤਾਂ ਵੀਰੇ ਕੜਾਹ ਕਰਕੇ ਪਾ ਦਿਆ ਕਰੋ, ਸਰੋਂ ਦੇ ਤੇਲ 'ਚ ਕੜਾਹ ਕਰੋ, ਆਟਾ ਪਾ ਲਓ, ਜਿਵੇਂ ਆਪਾਂ ਕੜਾਹ ਆਮ ਬਣਾਉਣੀ ਆ, ਵਿੱਚ ਮਾੜੀ ਮੋਟੀ ਖੰਡ ਪਾ ਲਓ, ਜੇ ਪਸ਼ੂ ਫਿੱਕਾ ਨਹੀਂ ਖਾਂਦਾ ਤਾਂ ਪੂਰਾ ਸਿਰਾ ਚੀਜ਼ ਬਣੂਗੀ। ਜੇ ਤੁਸੀਂ ਐਂ ਅਸਰਾਂ ਨੂੰ ਪਾਉਣਾ ਜਾਂ ਹੋਰ ਨੂੰ, ਤੁਹਾਡਾ ਕਟਰੂ ਬਛਰੂ ਲਿੱਸਾ ਛੋਟਾ ਮੋਟੇ ਆ ਜਿਹੜੇ, ਉਹਨੂੰ ਤੁਸੀਂ ਪਾਓ ਬਾਈ ਜੀ ਰੋਜ਼ ਦਾ। ਇੱਕ ਅੱਧਾ ਦਿਨ ਵਿੱਚ ਦੀ ਸੰਨ ਛੱਡ ਦਿਓ ਜੇ ਰੋਜ਼ ਨਹੀਂ ਪੈਂਦਾ। 50 ਤੋਂ 70 ਗ੍ਰਾਮ ਐਡੇ ਕੁ ਪਸ਼ੂ ਨੂੰ ਛੋਟਿਆਂ ਨੂੰ ਪਾਈ ਜਾਓ, 1.5-2 ਸਾਲ ਵਾਲਿਆਂ ਨੂੰ। ਤੁਸੀਂ ਮਹੀਨੇ 'ਚ ਨਾ ਤੁਹਾਨੂੰ ਮੈਨੂੰ ਲੱਗਦਾ ਆਹ ਲਾ ਲਾ 2, 2.5, 3 ਲੀਟਰ ਤੇਲ ਨਾਲ ਤੁਹਾਨੂੰ ਆਪ ਪਤਾ ਲੱਗੂ ਵੀ ਹਾਂ ਚੀਜ਼ ਪਾਈ ਹੈ ਕੁਛ। ਪਾਉਣੀ ਆਪਾਂ ਚੀਜ਼ ਹੈ ਨਹੀਂ ਬਾਈ, ਆਪਾਂ ਹੋ ਗਏ ਦਵਾਈਆਂ ਦੇ ਸਹਾਰਿਆਂ ਤੇ। ਕੱਲੀਆਂ ਦਵਾਈਆਂ ਪਾਊਡਰ ਵੀਰੇ ਕੁਛ ਨਹੀਂ ਕਰਦੇ। ਅੱਜ ਕੱਲ੍ਹ ਕੰਪਨੀਆਂ ਆਪਦੀਆਂ ਜੇਬਾਂ ਭਰਨ ਕਿ ਤੁਹਾਡਾ ਪਸ਼ੂਆਂ ਦਾ ਫਾਇਦਾ ਕਰਨ? ਇੰਨੇ ਇੰਨੇ ਉਹਨਾਂ ਨੇ ਮੁਲਾਜ਼ਮ ਰੱਖੇ ਆ, ਉਹਨਾਂ ਦੀਆਂ ਤਨਖਾਹਾਂ ਤਾਂ ਪੂਰੀਆਂ ਨਹੀਂ ਆਉਂਦੀਆਂ, ਆਪਾਂ ਨੂੰ ਉਹ ਕਿੰਨੀ ਕੁ ਚੀਜ਼ ਪਾ ਕੇ ਦੇ ਦੇਣਗੇ ਬਾਈ? ਅੱਜ ਕੱਲ੍ਹ ਹਰੇਕ ਹੀ ਜਿਹਦਾ ਜੀ ਕਰਦਾ ਕੰਪਨੀ ਖੋਲ੍ਹ ਲੈਂਦਾ। ਕੰਪਨੀ ਖੋਲ੍ਹਣ ਦਾ ਕੀ ਹੈ ਵੀਰੇ, ਡੱਬੇ ਛਪਾ ਲੈਂਦੇ, ਉੱਪਰ ਲਾ ਦਿੰਦੇ ਸਟਿੱਕਰ। ਇਹਨਾਂ ਤੋਂ ਵੀਰੇ ਬਚੋ, ਆਪਦੀਆਂ ਦੇਸੀ ਚੀਜ਼ਾਂ ਪਾਓ ਪਸ਼ੂ ਨੂੰ। ਖੁਰਾਕ ਤੁਸੀਂ ਫੁੱਲ ਸਹੀ ਦੇਈ ਜਾਓਗੇ ਨਾ ਟਾਈਮ ਨਾਲ, ਗੱਭਣ ਤੁਹਾਡਾ ਪਸ਼ੂ ਆਪਣੇ ਆਪ ਆਊ ਟਾਈਮ ਨਾਲ। ਬਸ ਜੇ ਚੀਜ਼ ਵਰਤਣੀ ਹੈ, ਪੇਟ ਦੇ ਕੀੜਿਆਂ ਵਾਲੀ 3 ਮਹੀਨਿਆਂ ਤੋਂ ਗੋਲੀ ਜ਼ਰੂਰ ਦੇ ਦਿਆ ਕਰੋ। ਜਿਹੜੀ ਗੱਭਣ ਆ ਉਹਨੂੰ ਸੇਫ ਇਨ ਪ੍ਰੈਗਨੈਂਸੀ ਆਉਂਦੀ ਆ, ਗੱਭਣ ਪਸ਼ੂਆਂ ਵਾਲੀ ਅਲੱਗ ਆ, ਉਹਨੂੰ ਅਲੱਗ ਤੋਂ ਦੇ ਦਿਓ ਵੀਰੇ। ਨਹੀਂ ਜਿਹੜੀਆਂ ਆਮ ਆਪਣੀਆਂ ਕੱਟੀਆਂ ਵੱਛੀਆਂ ਝੋਟੀਆਂ ਕੁਛ ਵੀ ਆ, ਉਹਨਾਂ ਦੀ ਟਾਈਮ ਨਾਲ ਡਿਵਰਮਿੰਗ ਕਰੋ, ਹੋ ਸਕਦਾ ਜੇ ਤੁਹਾਨੂੰ ਸਹਾਰਾ ਲੈਣਾ ਪੈਂਦਾ ਇਹਦਾ ਪਾਊਡਰ।
ਬਾਈ ਜੀ, ਆਹ ਸਰਕਾਰੀ ਪਾਊਡਰ ਆਉਂਦਾ, ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਾਓ, ਉੱਥੋਂ ਤੁਸੀਂ ਜਿੱਥੋਂ ਬੀਜ ਮਿਲਦਾ ਉੱਥੋਂ ਲੈ ਕੇ ਆਓ। 900 ਦਾ ਤੁਹਾਨੂੰ 10 ਕਿਲੋ ਪਾਊਡਰ ਮਿਲ ਜੂ। ਇਦੂ ਸਸਤਾ ਤੇ ਇਦੂ ਸਿਰਾ ਰਿਜ਼ਲਟ ਕਿਸੇ ਦਾ ਨਹੀਂ ਹੋਰ ਕੰਪਨੀ ਕੁੰਪਨੀ ਦਾ।
ਸਰੋਂ ਦੀ ਖਲ ਅਸਰਾਂ ਨੂੰ ਤੇ ਜਾਂ ਜਿਹੜੀਆਂ ਤੁਹਾਡੀਆਂ ਊਂ ਝੋਟੀ ਕੋਈ ਨਹੀਂ ਗੱਭਣ ਹੁੰਦੀ, ਕਿਲੋ ਇੱਕ ਟਾਈਮ ਦੀ, ਪੌਣਾ ਕਿਲੋ, ਕਿਲੋ ਇੱਥੇ ਸਰੋਂ ਦੀ ਖਲ ਪਾਓ, ਲਗਾਤਾਰ ਇੱਕ ਮਹੀਨਾ ਪਾ ਦਿਓ ਆਪਣੇ ਕਹਿਣ ਤੇ, ਤੁਹਾਡਾ ਪਸ਼ੂ ਵਧੀਆ ਵਧੀਆ ਹੀਟ ਚ ਆ ਜਾਊਗਾ ਤੇ ਘੈਂਟ ਹੋ ਜੂ। ਆਪਣੇ ਸਰੋਂ ਦੀ ਖਲ ਕਹਿੰਦੇ ਅੰਮ੍ਰਿਤਸਰ ਜਾਂ ਗੁਰਦਾਸਪੁਰ ਇੱਧਰਲੇ ਏਰੀਏ 'ਚ ਭਰਾ ਨਾ ਫੋਨ ਕਰਦੇ ਆ, ਕੌੜੀ ਖਲ ਕਹਿੰਦੇ ਹੁੰਦੇ ਆ। ਕੌੜੀ ਖਲ ਇਸੇ ਨੂੰ ਕਹਿੰਦੇ ਆ ਉਹ ਮੇਰੇ ਵੀਰ, ਪਾਓ, ਬਹੁਤ ਵਧੀਆ ਚੀਜ਼ ਆ। ਨਾਲ ਸਰੋਂ ਦਾ ਤੇਲ ਗੱਬਣਾਂ ਨੂੰ ਕਿਵੇਂ ਪਾਉਣਾ ਉਹ ਵੀ ਦੱਸਤਾ, ਤੇ ਵੀਡੀਓ ਬਾਈ ਬਣੇ ਅੱਗੇ ਸ਼ੇਅਰ ਕਰ ਦਿਓ। ਆਹ ਦੇਖੋ ਜਮਾ ਨਿਰਾ ਘਿਓ ਹੀ ਆ ਪਸ਼ੂਆਂ ਵਾਸਤੇ ਇਹ ਤਾਂ। ਆਹ ਦੇਖੋ ਨਿਰਾ, ਇਹ ਸਾਰਾ ਇਹਨਾਂ ਨੂੰ ਹੀ ਪਾਉਣਾ। ਹੋਰ ਆਪਾਂ ਕੀ ਕਰਨੀਆਂ ਕਹਾਣੀਆਂ, ਘਰੇ ਤੜਕਾ ਤੁੜਕਾ ਲਾ ਲਿਆ ਕਰਾਂਗੇ ਇਹਦਾ ਤੇ ਬਾਕੀ ਮੱਝਾਂ ਨੂੰ।